ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਇੱਕ ਤੁਹਾਡੇ ਲਈ ਫੇਰ ਹੋਰ ਨਿਊ ਵੀਡੀਓ ਲੈ ਕੇ ਆਇਆ, ਜਿਸ ਦੇ ਵਿੱਚ ਆਪਾਂ ਨੇ ਕਿਸੇ ਮੇਰੀ ਭੈਣ ਦੇ ਸੂਟ ਡਿਸਪੈਚ ਕਰ ਰਹੇ ਹਾਂਗੇ ਤੇ ਸਾਰੇ ਸੂਟ ਸਟਿਚਿੰਗ ਹੋ ਕੇ ਜਾ ਰਹੇ ਨੇ। ਇਹ ਵਾਲੇ ਸਾਰੇ ਸੂਟ ਸਟਿਚ ਹੋ ਕੇ ਜਾ ਰਹੇ ਨੇ। ਮੈਂ ਤੁਹਾਨੂੰ ਕੱਲਾ ਕੱਲਾ ਸੂਟ ਪ੍ਰੋਪਰ ਓਪਨ ਕਰਕੇ ਦਿਖਾ ਦਿੰਦੀ ਹਾਂ, ਜਿਹੜਾ ਸੂਟ ਆਪਾਂ ਨੇ ਰੈਡੀ ਕੀਤਾ, ਕਿਵੇਂ ਰੈਡੀ ਕੀਤਾ ਗਾ। ਇਹ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ ਜੀ, ਆਪਾਂ ਨੇ ਫਰੋਕ ਰੈਡੀ ਕੀਤੀ ਆ ਉਹਨਾਂ ਦੀ, ਫਲੋਰ ਟੱਚ ਫਰੋਕ ਬਣਾਈ ਹੈਗੀ। ਇਹ ਆਪਾਂ ਨੇ ਜਿਹੜੀ ਓਮ ਟੈਕਸ ਦਾ ਫੈਬਰਿਕ ਲਿਆ, ਔਰਗੈਂਜਾ ਔਰਗੈਂਜਾ ਦਾ ਬਹੁਤ ਹੀ ਸੌਫਟ ਸਟੱਫ ਹੈਗਾ। ਇਹ ਜਿਹੜੀ ਕਲੀਆਂ ਵਾਲੀ ਆਪਾਂ ਨੇ ਫਰੋਕ ਰੈਡੀ ਕੀਤੀ ਹੈ ਜੀ, ਜਿਹੜੀਆਂ ਇਹਦੇ ਕਲੀਆਂ ਨੇ ਡਬਲ ਕਲੀਆਂ ਪਾਈਆਂ ਹੋਈਆਂ ਨੇ, ਉੱਪਰ ਤੋਂ ਵੀ ਕਲੀਆਂ ਆਉਂਦੀਆਂ ਨੇ ਤੇ ਨੀਚੇ ਆ ਕੇ ਫੇਰ ਡਬਲ ਹੋ ਗਈਆਂ। ਬਹੁਤ ਹੀ ਸੋਹਣੀ ਬਣ ਕੇ ਰੈਡੀ ਹੋਈ ਹੋਈ ਆ। ਇਹਦੇ ਬਾਹਾਂ ਦੇ ਉੱਪਰ ਵੀ, ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਡਿਜ਼ਾਈਨਿੰਗ ਕੀਤੀ ਹੋਈ ਆ। ਦੇਖੋ ਤੁਸੀਂ, ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਣੀ ਆ। ਇਹ ਜਿਹੜਾ ਫਸਟ ਸੂਟ ਹੈ, ਆਪਾਂ ਨੇ ਫਸਟ ਫਰੋਕ ਹੈ, ਇਹ ਵਾਲੀ ਰੈਡੀ ਕੀਤੀ ਆ, ਪ੍ਰੋਪਰ ਬਟਨ ਵਗੈਰਾ ਲਗਾ ਕੇ ਆ ਜਿਹੜੀ ਰੈਡੀ ਕੀਤੀ ਹੋਈ ਹੈ ਜੀ। ਇਹਦੇ ਨਾਲ ਦੀ ਆਪਾਂ ਨੇ ਇੱਕ ਫਰੋਕ ਹੋਰ ਰੈਡੀ ਕੀਤੀ ਹੈ, ਮੈਂ ਤੁਹਾਨੂੰ ਉਹ ਵੀ ਦਿਖਾਣੀ ਹੈ। ਇੱਕ ਇਹ ਵਾਲੀ ਫਰੋਕ ਰੈਡੀ ਕੀਤੀ ਹੈ ਆਪਾਂ ਨੇ, ਇੱਕ ਮੈਂ ਤੁਹਾਨੂੰ ਹੋਰ ਦਿਖਾਣੀ ਹੈ। ਜਿਹੜੀ ਇਹ ਵਾਲੀ ਫਰੋਕ ਕੀਤੀ ਹੈ, ਇਹ ਆਪਾਂ ਨੇ ਏ ਸ਼ੇਪ ਦੇ ਵਿੱਚ ਕੀਤੀ ਹੈ ਜੀ। ਇਹਦੇ ਉੱਪਰ ਕਲੀਆਂ ਨਹੀਂ ਲਗਵਾਈਆਂ ਹੈਗੀਆਂ। ਇਹ ਆਪਾਂ ਨੇ ਏ ਸ਼ੇਪ ਦੇ ਉੱਪਰ ਰੈਡੀ ਕੀਤੀ ਹੋਈ ਹੈ। ਇਹਦੇ ਨਾਲ ਜਿਹੜਾ ਆਪਾਂ ਨੇ ਪਲਾਜ਼ੋ ਵੀ ਰੈਡੀ ਕੀਤਾ ਹੈਗਾ, ਬਟਨ ਵਗੈਰਾ ਸਾਰਿਆਂ ਦੇ ਲਗਾ ਕੇ ਪ੍ਰੋਪਰ ਰੈਡੀ ਕੀਤੀਆਂ ਹੋਈਆਂ ਨੇ। ਉਹਨਾਂ ਦੇ ਆਪਾਂ ਨੇ ਹੋਰ ਵੀ ਸੂਟ ਰੈਡੀ ਕੀਤੇ ਨੇ, ਮੈਂ ਤੁਹਾਨੂੰ ਸੂਟ ਵੀ ਦਿਖਾ ਦਿੰਦੀ ਹਾਂ। ਸਾਰੇ ਸੂਟ ਤਾਂ ਓਪਨ ਕਰਕੇ ਨਹੀਂ ਦਿਖਾਏ ਜਾਣੇ, ਕੁਛ ਕੁ ਦਿਖਾ ਦਿੰਦੀ ਹਾਂ। ਫਸਟ ਸੂਟ ਜਿਹੜਾ ਰੈਡੀ ਕੀਤਾ ਜੀ, ਬਹੁਤ ਸੋਹਣਾ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਨੈਕ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇਹ ਇਹਦੇ ਨਾਲ ਆਪਾਂ ਨੇ ਪਲਾਜ਼ੋ ਰੈਡੀ ਕੀਤਾ ਹੈਗਾ। ਇਹ ਜਿਹੜਾ ਇਹਦਾ ਹੈਗਾ ਜੀ ਸਟਾਲ ਆ, ਸਟਾਲ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹ ਉਹਨਾਂ ਦਾ ਆਪਾਂ ਨੇ ਸੂਟ ਰੈਡੀ ਕਰਕੇ ਦਿੱਤਾ ਹੈਗਾ। ਇਹ ਸ਼ਰਟ ਆ ਗਈ, ਸ਼ਰਟ ਦੇ ਉੱਪਰ ਵੀ ਜਿਹੜਾ ਕੰਮ ਹੋਇਆ ਹੋਇਆ। ਇੱਕ ਆਪਾਂ ਨੇ ਉਹਨਾਂ ਦਾ ਇਹ ਸੂਟ ਡਿਸਪੈਚ ਕਰ ਰਹੇ ਹਾਂ। ਇਹ ਆਪਾਂ ਨੇ ਉਹਨਾਂ ਦਾ ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਜੀ। ਇਹ ਵੀ ਬਹੁਤ ਸੋਹਣਾ ਨੈਕ ਤੇ ਲੈਸਿਸ ਵਗੈਰਾ ਲਗਾ ਕੇ ਪ੍ਰੋਪਰ ਡਿਜ਼ਾਈਨਿੰਗ ਜਿਹੜੀ ਕੀਤੀ ਹੋਈ ਹੈਗੀ। ਬਾਹਾਂ ਦੇ ਉੱਪਰ ਵੀ ਆਪਾਂ ਨੇ ਲੈਸਿਸ ਵਗੈਰਾ ਲਗਾਈਆਂ ਹੋਈਆਂ ਨੇ। ਇਹਦੇ ਨਾਲ ਵੀ ਪਲਾਜ਼ੋ ਐਂਡ ਦੁਪੱਟਾ ਹੀ ਬਣਾਇਆ ਆਪਾਂ ਨੇ। ਇੱਕ ਸੂਟ ਉਹਨਾਂ ਦਾ ਇਹ ਵਾਲਾ ਭੇਜ ਰਹੇ ਹਾਂ, ਇਹ ਵੀ ਆਪਾਂ ਨੇ ਪਲਾਜ਼ੋ ਦੇ ਨਾਲ ਹੀ ਬਣਾਇਆ ਹੈਗਾ। ਇਹਦੀ ਜਿਹੜਾ ਨੈਕ ਬਣਾਇਆ ਸੀ, ਨੈਕ ਗਰਦਨੀ ਲਗਾ ਕੇ ਵੀ ਸ਼ੇਪ ਦੇ ਵਿੱਚ ਬਣਾਇਆ ਹੋਇਆ ਹੈਗਾ। ਇਹ ਵੀ ਸੇਮ ਕਸਟਮਰ ਦੇ ਜਾ ਰਹੇ ਨੇ ਸਾਰੇ ਸੂਟ। ਇਹ ਵਾਲਾ ਆ ਗਿਆ ਜੀ, ਇਹ ਸਿੰਪਲ ਸ਼ਰਟ ਬਣਾਈ ਹੈਗੀ ਆਪਾਂ ਨੇ, ਵਿਚਕਾਰ ਕੱਟ ਲਗਾ ਕੇ ਬਣਾਈ ਹੋਈ ਹੈਗੀ, ਨੀਚੇ ਤੱਕ ਸੇਮ ਹੀ ਕੱਟ ਹੈ ਇੱਦਾਂ ਬਣ ਕੇ। ਇਹ ਇਹਦੇ ਨਾਲ ਬਾਟਮ ਹੈ, ਪਲਾਜ਼ੋ ਆ ਗਿਆ, ਨਾਲ ਹੀ ਇਹਦੇ ਦੁਪੱਟਾ ਜੀ।
ਹਾਂ, ਉਹਨਾਂ ਦੇ ਮੋਟੇ ਸੂਟ ਆਪਾਂ ਨੇ ਰੈਡੀ ਕੀਤੇ ਨੇ ਵਿੰਟਰ ਸਟੱਫ ਵਾਲੇ। ਇੱਕ ਸੂਟ ਇਹ ਆ ਗਿਆ। ਸਾਰਿਆਂ ਦੇ ਨੈਕ ਤੇ ਡਿਜ਼ਾਈਨਿੰਗ ਜਿਹੜੀ ਅਲੱਗ-ਅਲੱਗ ਕੀਤੀ ਹੋਈ, ਕਿਸੇ ਦੇ ਕਿੱਦਾਂ ਦੀ ਕੀਤੀ ਹੋਈ। ਇਹਦੇ ਆਪਾਂ ਨੇ ਲੈਸਿਸ ਬਾਟਮ ਨਾਲ ਦੀ ਲਗਵਾ ਕੇ ਜਿਹੜਾ ਕੀਤਾ ਹੋਇਆ। ਇਹ ਵੀ ਸੂਟ ਸੇਮ ਕਸਟਮਰ ਦਾ ਹੀ ਹੈ। ਇੱਕ ਸੂਟ ਉਹਨਾਂ ਦਾ ਆਪਾਂ ਨੇ ਇਹ ਵਾਲਾ ਰੈਡੀ ਕੀਤਾ। ਇਹ ਵਾਲਾ ਸੇਮ ਸੂਟ ਆ, ਤਾਂ ਕਰਕੇ ਇਹਨੂੰ ਆਪਾਂ ਜਿਹੜਾ ਓਪਨ ਨਹੀਂ ਕਰਦੇ ਜੀ। ਇੱਕ ਸੂਟ ਆਪਾਂ ਨੇ ਉਹਨਾਂ ਦਾ ਇਹ ਵਾਲਾ ਰੈਡੀ ਕੀਤਾ, ਇਹਦੇ ਨਾਲ ਦੁਪੱਟਾ ਵੀ ਰੈਡੀ ਕੀਤਾ ਜੀ ਤੇ ਸ਼ਾਲ ਵੀ ਰੈਡੀ ਕੀਤਾ। ਇਹਨਾਂ ਦੀ ਜਿਹੜੀ ਲੈਸਿਸ ਵਗੈਰਾ ਲਗਾ ਕੇ, ਆ ਨੈਕ ਦੇ ਉੱਪਰ ਲੈਸਿਸ ਲਗਾਈਆਂ ਹੋਈਆਂ ਨੇ ਆਪਾਂ ਨੇ। ਇਹ ਵਾਲੀਆਂ ਜਿਹੜੀਆਂ ਹੈਗੀਆਂ ਸ਼ਰਟ ਦੇ ਨੀਚੇ ਵੀ ਲਗਾਈ ਹੋਈ ਹੈ ਜੀ। ਇਹ ਵੀ ਵਿੰਟਰ ਸਟੱਫ ਵਾਲਾ, ਇਹ ਵਾਲੀ ਬਾਟਮ ਹੈਗੀ। ਇਹ ਵੀ ਸੇਮ ਕਸਟਮਰ ਦੀ ਸੂਟ ਰੈਡੀ ਕੀਤਾ ਹੋਇਆ ਹੈਗਾ। ਇਹਦੇ ਵਿੱਚ ਹੀ ਜਿਹੜਾ ਆਪਾਂ ਨੇ ਸੇਮ ਸੂਟ ਰੈਡੀ ਕੀਤਾ ਜੀ, ਸੇਮ ਇਹ ਵਾਲਾ ਸੂਟ ਇਸੇ ਸਟੱਫ ਦੇ ਵਿੱਚ ਸੇਮ ਹੀ ਡਿਜ਼ਾਈਨਿੰਗ ਦੇ ਉੱਪਰ ਇਹ ਵਾਲਾ ਵੀ ਰੈਡੀ ਕੀਤਾ ਹੋਇਆ ਹੈਗਾ। ਇੱਕ ਆਪਾਂ ਨੇ ਕੀਤਾ ਸੀ ਓਮ ਟੈਕਸ ਦੇ ਪਸ਼ਮੀਨੇ ਦੇ ਉੱਪਰ, ਉਹ ਮੈਂ ਤੁਹਾਨੂੰ ਚੈੱਕ ਕਰਵਾਉਂਦੀ। ਉਹਦੀ ਵੀ ਸ਼ੇਪ ਦੇ ਉੱਪਰ ਆਪਾਂ ਨੇ ਜਿਹੜਾ ਨੈਕ ਬਣਾਇਆ ਹੋਇਆ ਗਰਦਨੀ ਲਗਵਾ ਕੇ, ਉਹਦੇ ਨਾਲ ਇਹ ਵਾਲਾ ਲਾਈਨਿੰਗ ਵਾਲਾ ਜਿਹੜਾ ਆਪਾਂ ਨੇ ਦੁਪੱਟਾ ਰੈਡੀ ਕਰਵਾਇਆ, ਬਹੁਤ ਹੀ ਸੋਹਣਾ। ਤੇ ਰਾਮ ਟੈਕਸ ਦਾ ਜਿਹੜਾ ਆਪਾਂ ਨੇ ਉਹਦੇ ਨਾਲ ਪਲਾਜ਼ੋ ਬਣਵਾਇਆ ਸੀ। ਓਮ ਟੈਕਸ ਦੀ ਸ਼ਰਟ ਆ ਤੇ ਇਹ ਵਾਲਾ ਪਲਾਜ਼ੋ ਆ ਗਿਆ ਤੇ ਇਹ ਵਾਲਾ ਉਹਦਾ ਦੁਪੱਟਾ ਆ ਗਿਆ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਆ ਜਿਹੜਾ ਰੈਡੀ ਹੋਇਆ ਹੋਇਆ ਜੀ। ਬਾਕੀ ਇਹਨਾਂ ਦੇ ਇਹ ਵਾਲੇ ਸਾਰੇ ਸੂਟ ਆਪਾਂ ਡਿਸਪੈਚ ਕਰ ਰਹੇ ਹਾਂ। ਇੱਕ ਇਹ ਵਾਲਾ ਸੂਟ ਆ ਗਿਆ, ਇਹਦੇ ਨਾਲ ਜਿਹੜੀ ਆਪਣੇ ਬਾਟਮ ਬਣਾਈ ਹੈਗੀ, ਇਹ ਵਾਲੀ ਬਾਟਮ ਬਣਾਈ ਹੈ, ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਇੱਕ ਵਾਰ। ਇਹ ਵਾਲੀ ਬਾਟਮ ਬਣਾਈ ਹੈਗੀ, ਬਹੁਤ ਹੀ ਸੋਹਣੀ ਬਾਟਮ ਬਣ ਕੇ ਬਣੀ ਹੋਈ ਹੈ। ਇਹਦੇ ਨਾਲ ਕਈਆਂ ਨਾਲ ਆਪਾਂ ਨੇ ਪਲਾਜ਼ੋ ਬਣਾਏ ਨੇ, ਕਈਆਂ ਨਾਲ ਬਾਟਮ ਬਣਾਈ ਆ, ਕਈਆਂ ਨਾਲ ਸਰਾਰੇ ਬਣਾਏ ਨੇ, ਸਭ ਨਾਲ ਅਲੱਗ-ਅਲੱਗ ਬਣਾਇਆ ਹੈਗਾ। ਇੱਕ ਉਹਨਾਂ ਦਾ ਬਲੈਕ ਸੂਟ ਆਪਣੇ ਕੋਲੋਂ ਰੈਡੀ ਹੋ ਕੇ ਜਾ ਰਿਹਾ। ਇੱਕ ਆਪਾਂ ਉਹਨਾਂ ਦਾ ਇਹ ਵਾਲਾ ਸੂਟ ਰੈਡੀ ਕੀਤਾ ਹੈਗਾ। ਇਹ ਉਹਨਾਂ ਨੇ ਆਪਾਂ ਨੂੰ ਸਿੰਪਲ ਸੂਟ ਦਿੱਤਾ ਸੀ, ਉਹ ਕਹਿੰਦੇ ਕੋਈ ਡਿਜ਼ਾਈਨਿੰਗ ਪਾ ਦਿਓ। ਬਹੁਤ ਸੋਹਣੀ ਡਿਜ਼ਾਈਨਿੰਗ ਪਾ ਕੇ ਇਹ ਵਾਲੀ ਆਪਾਂ ਨੇ ਸੂਟ ਰੈਡੀ ਕੀਤਾ ਹੋਇਆ ਹੈਗਾ। ਬਾਕੀ ਉਹਨਾਂ ਦੇ ਇਹ ਵਾਲੇ ਸਾਰੇ ਸੂਟ ਹੀ ਡਿਸਪੈਚ ਹੋ ਰਹੇ ਨੇ ਜੀ। ਇਹ ਵਾਲੇ ਵੀ ਉਹਨਾਂ ਦੀ ਨੇ, ਇਹ ਵਾਲੇ ਵੀ ਉਹਨਾਂ ਦੀ ਨੇ, ਇਹ ਵਾਲੇ ਵੀ ਉਹਨਾਂ ਦੀ ਨੇ। ਇਹ ਸਾਰੇ ਸੂਟ ਅੱਜ ਆਪਾਂ ਡਿਸਪੈਚ ਕਰ ਰਹੇ ਹਾਂ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਅਗਰ ਤੁਸੀਂ ਵੀ ਆਪਣੀ ਪਸੰਦ ਦੇ ਸੂਟ ਬਣਵਾ ਕੇ, ਸਟਿਚ ਕਰਵਾ ਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਨੰਬਰ 'ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ। ਅਗਰ ਤੁਸੀਂ ਵਿਦਆਊਟ ਸਟਿਚਿੰਗ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਅਗਰ ਤੁਸੀਂ ਸਟਿਚ ਕਰਕੇ ਮੰਗਵਾਉਣਾ ਚਾਹੁੰਦੇ ਹੋ, ਸਟਿਚ ਕਰਕੇ ਵੀ ਮੰਗਵਾ ਸਕਦੇ ਹੋ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਆਪਣੇ ਕੋਲੇ ਰੈਡੀ ਪਏ ਨੇ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ।